ਮਿੰਟੂ ਜੀ, ਜਰਾ ਆਈਏ ਚੰਨੀ ਸਾਹਿਬ ਦੀ ਵਾਇਰਲ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਉਹਨੇ ਤਾਂ ਮਿੰਟੂ ਜੀ ਨਵਾਂ ਹੀ ਕਹਿ ਲਓ ਕਿ ਚੰਨੀ ਸਾਹਿਬ ਦੇ ਉੱਤੇ ਤਾਂ ਪਹਿਲਾਂ ਹੀ ਬੜੇ ਦੋਸ਼ ਲੱਗਦੇ ਪਏ ਸੀ ਉੱਥੇ, ਖਾਸ ਕਰਕੇ ਕਿ ਗੰਦੀ ਗੱਲ ਕਰਦੇ ਨੇ, ਜੋ ਨਾਅਰੇ ਬਣਾਏ ਸੀਗੇ ਉੱਥੇ ਉਹ।
ਚੰਨੀ ਠਰਕੀ ਆਏ ਆਏ।
ਹਾਂਜੀ, ਉਹ ਵੀ ਚੱਲਿਆ ਕੰਮ ਚੰਨੀ।
ਤੁਸੀਂ ਜੱਕਦੇ ਜੇ ਕਾਤੋਂ ਜੇ ਕਿ ਸ਼ਬਦ ਨਹੀਂ ਮੂੰਹ ਤੇ ਚੜਦਾ?
ਨਹੀਂ, ਮੈਂ ਜੱਕਦਾ ਜਾਂ ਨਹੀਂ, ਮੈਨੂੰ ਤਾਂ ਨਹੀਂ ਨਹੀਂ ਮੈਨੂੰ ਤਾਂ ਵੈਸੇ ਸੰਗ ਲੱਗੀ ਜਾਂਦੀ ਉਹ ਵੀਡੀਓ ਦੇਖ ਕੇ। ਮੈਂ ਕਿਹਾ ਚੰਨੀ ਸਾਹਿਬ ਨੇ ਤਾਂ ਜਮਾਂ ਹੀ ਨਵਾਂ ਹੀ ਸਿਆਪਾ ਛੇੜ ਦਿੱਤਾ।
ਛੜੇ ਬੰਦੇ ਤੇ ਸਗੋਂ ਇਹੋ ਜਿਹੇ ਸ਼ਬਦ ਪੂਰਾ ਐ ਕਹਿ ਲੋ ਕਿ ਐ ਚਿੱਤ ਕੇ ਬੋਲਦੇ ਆ।
ਜੀ ਨਾ ਨਾ, ਮੈਂ ਤਾਂ ਜੀ ਹੱਥ ਹੀ ਜੋੜ ਰਿਹਾ।
ਖੈਰ ਚਲੋ
ਜੀ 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 ਜੀ
ਚਲੋ, ਹਾਂ, ਹੁਣ ਮੈਂ ਇਹ ਵੀ ਮੈਨੂੰ ਕਿਤੇ ਨਾ ਕਿਤੇ ਥੋੜਾ ਦਰੁਸਤ ਕਰਨਾ ਪਊਗਾ ਕਿ ਹਾਲੇ ਤੁਸੀਂ ਕੁਆਰੇ ਹੋ, ਛੜੇ ਨਹੀਂ, ਹੈ ਨਾ?
ਜੀ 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 ਜੀ
ਖੈਰ ਦੇਖੋ, ਗੱਲ ਇਹ ਆ ਕਿ ਬਈ ਮਸਲਾ ਜਿਹੜਾ ਹੈ ਨਾ ਚੰਨੀ ਸਾਹਿਬ ਦਾ, ਉਹ ਤਾਂ ਹੁਣ ਰਾਇਤਾ ਫੈਲ ਗਿਆ।
ਜੀ
ਇਹ ਚੰਨੀ ਸਾਹਿਬ ਇੱਕ ਐਸੇ ਨੇਤਾ ਨੇ ਜਿਨ੍ਹਾਂ ਦੀ ਅਕਲ ਦਾੜ ਪਤਾ ਨਹੀਂ ਕਦੋਂ ਫੁੱਟਣੀ ਆ।
ਜੀ ਜੀ ਜੀ
ਮੈਂ ਤੇ ਇਸ ਗੱਲੋਂ ਹੈਰਾਨ ਆ। ਤੁਸੀਂ ਵੇਖਿਆ ਹੋਵੇਗਾ, ਚਲੋ ਮੈਂ ਹਮੇਸ਼ਾ ਦੋ ਚੀਜ਼ਾਂ ਨੂੰ ਅੱਡ ਕਰਕੇ ਚੱਲਦਾ ਹੁੰਦਾ, ਇੱਕ ਰਾਜਨੀਤੀ ਹੁੰਦੀ ਹੈ, ਇੱਕ ਤੁਹਾਡੀ ਆਪਣੀ ਕਹਿ ਲਓ ਕਿ ਜ਼ਿੰਦਗੀ ਦੀ ਕਹਾਣੀ ਹੁੰਦੀ ਹੈ।
ਜੀ।
charanjit channi ਸੰਘਰਸ਼ ਚੋਂ ਗੁਜ਼ਰੇ, ਜੀਵਨ ਦੇ ਇੱਕ ਕਰੜੇ ਸੰਘਰਸ਼ ਚੋਂ ਗੁਜ਼ਰੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਜੀ।
ਫਿਰ ਵੀ ਪੜ੍ਹਾਈ ਲਿਖਾਈ ਜਿਵੇਂ ਇਹਨਾਂ ਭੈਣ ਭਰਾਵਾਂ ਨੇ ਸਾਰਿਆਂ ਨੇ ਕੀਤੀ, ਬਈ ਰੁਤਬਿਆਂ ਤੇ ਚਲੇ ਗਏ। ਯਾਨੀ ਇਹ ਇਹ ਚੀਜ਼ ਮੈਂ ਬਹੁਤ ਇਹਨਾਂ ਚੀਜ਼ਾਂ ਤੋਂ ਮੁਤਾਸਰ ਹੁੰਦਾ, ਪ੍ਰਭਾਵਿਤ ਹੁੰਦਾ। ਖੈਰ, ਪਰ ਜਦੋਂ ਇਹ ਬਣ ਗਏ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਕਾਂਡ ਕੀ ਹੋਇਆ ਸੀ? ਪਤਾ ਨਹੀਂ ਚੰਨੀ ਨੂੰ ਕਿਸੇ ਨੇ ਦੱਸ ਦਿੱਤਾ, ਜਿਹੜੀ ਕੋਠੀ ਸੀ ਸਰਕਾਰੀ, ਪੱਟੂ ਨੇ ਉਹਦਾ ਗੇਟ ਹੀ ਤੋੜਤਾ। ਗੇਟ ਤੋੜ ਕੇ ਤੇ ਇਧਰ ਨੂੰ ਚੜ੍ਹਦੇ ਵਾਲੇ ਪਾਸੇ ਨੂੰ ਰੱਖਤਾ।
ਹਾਂਜੀ ਜੀ।
ਉਹ ਸੜਕ ਬਣਾ ਲਈ, ਉਹਦਾ ਨਾਂ ਰੱਖ ਦਿੱਤਾ ਉਦੋਂ ਸਾਡੇ ਪੱਤਰਕਾਰਾਂ ਨੇ ਗੁੱਡ ਲੱਕ ਸੜਕ। ਜਿਵੇਂ ਮੱਖਣ ਨਹੀਂ ਦਾ ਗੁੱਡ, ਤੂੰ ਮੇਰੇ ਤੂੰ ਮੇਰੇ ਗੁੱਡ ਲੱਕ ਚ ਆਮ ਰੌਲਾ ਪਿਆ।
ਜੀ।
ਅੱਛਾ, ਉਹ ਚੰਡੀਗੜ੍ਹ ਦਾ ਪ੍ਰਸ਼ਾਸਨ ਤੁਹਾਨੂੰ ਪਤਾ ਉਦੋਂ ਹੀ ਆ ਜਾਂਦਾ ਉਹ। ਉਹਨਾਂ ਆਖਿਆ ਕੀ ਹਰਕਤ ਹੈ ਤੁਹਾਡੀ, ਤੁਸੀਂ ਭੰਨ ਤੋੜ ਨਹੀਂ ਕਰ ਸਕਦੇ। ਚੰਨੀ ਉਦੋਂ ਵੀ ਫਸਿਆ। ਫਿਰ ਨਾਲ ਇਹ ਕਿਹਾ ਗਿਆ ਕਿ ਜਿਹੜੀ ਛਿਆਲੀ ਨੰਬਰ ਕੋਠੀ ਸੀ ਵਿਰੋਧੀ ਧਿਰ ਵਾਲੇ ਆਗੂ ਦੀ, ਉਹ ਇਹਨਾਂ ਖਾਲੀ ਨਾ ਕੀਤੀ ਤੇ ਮੁੜ ਕੇ ਭੌਂਕੇ ਜਦੋਂ ਪਾਵਰ 'ਚ ਆ ਗਏ ਤੇ ਇਹਨਾਂ ਨੇ ਆਪ ਹੀ ਅਲਾਟ ਕਰਵਾ ਲਈ।
ਜੀ। ਜੀ
ਚਲੋ ਉਹ ਕੋਈ ਐਡਾ ਰੌਲਾ ਨਹੀਂ ਸੀ। ਅੱਛਾ, ਉਹ ਹੋਈ ਨਿਬੜੀ ਤੇ ਪਤਾ ਨਹੀਂ ਬਈ ਕਿਸੇ ਹੋਰ ਜੋਤਸ਼ੀ ਨੇ ਕਹਿ ਦਿੱਤਾ ਕਿ ਚੱਲ ਜੇ ਉਹ ਕੰਮ ਨਹੀਂ ਬਣਿਆ, ਸੜਕ ਸੁੜਕ ਵਾਲਾ, ਗੁੱਡ ਲੱਕ ਸੜਕ ਜਿਹੜੀ ਉਹ ਬੈਡ ਲੱਕ ਹੋ ਗਈ ਆਪਣੀ, ਕੋਈ ਗੱਲ ਨਹੀਂ ਹੈ, ਤੂੰ ਹਾਥੀ ਤੇ ਬਹਿ ਜਾ। ਚੰਨੀ ਸਾਹਿਬ ਨੇ ਕਹਿ ਲਓ ਕਿ ਬਈ ਮਾਰੀ ਇਹਨਾਂ ਤੇ ਛਾਲ ਤੇ ਹਾਥੀ ਤੇ, ਹਾਥੀ ਵਾਲੀ ਫੋਟੋ ਵੀ ਬੜੀ ਉਦੋਂ ਕਹਿ ਲਓ ਕਿ ਵਾਇਰਲ ਹੋਈ।
ਜੀ।
ਅੱਛਾ, ਉਹਤੇ ਬਾਅਦ ਮੰਤਰੀ ਬਣੇ ਹਾਲੇ ਤੇ ਟੌਸ ਤੇ ਕਹਿੰਦੇ ਫੈਸਲੇ ਹੋਣਗੇ। ਉਹ ਕੋਈ ਪੋਲੀਟੈਕਨੀਕਲ ਹੈਗੇ ਸੀਗੇ ਲੈਕਚਰਾਰ ਦੋ, ਸੀਟ ਇੱਕ ਸੀ, ਉਹਨਾਂ ਦਾ ਫੈਸਲਾ ਟੌਸ ਤੇ ਕਰਵਾ ਦਿੱਤਾ, ਉਹ ਰੌਲਾ ਪੈ ਗਿਆ। ਅੱਛਾ, ਫੇਰ ਪੈ ਗਿਆ ਰੌਲਾ I S ਅਫਸਰ ਨੂੰ ਮੈਸੇਜ ਘੱਲਣ ਦਾ। ਇਹ ਮੰਨ ਗਏ ਸਨ ਮੁੜ ਕੇ ਆਪ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਸਾਨੂੰ ਤੇ ਕੱਲੀ ਕੱਲੀ ਗੱਲ ਯਾਦ ਹੈ।
ਇਹਨਾਂ ਨੇ ਪੋਲਾ ਜਿਹਾ ਮੂੰਹ ਬਣਾ ਕੇ ਇਹਨਾਂ ਨੇ ਕਹਿਤਾ ਹੋਣਾ ਜੀ।
ਇਹਨਾਂ ਨੇ ਕਿਹਾ ਸੀਗਾ ਕਿ ਬਈ ਮੇਰੇ ਤੋਂ ਗਲਤੀ ਨਾਲ ਪੇਜ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਨਾ ਮੁੱਖ ਮੰਤਰੀ ਨੇ ਪੁਸ਼ਟੀ ਕਰਤੀ ਸੀ, ਅਮਰਿੰਦਰ ਸਿੰਘ ਨੇ ਪੁਸ਼ਟੀ ਕਰਤੀ ਸੀ ਇਸ ਗੱਲ ਦੀ।
ਜੀ
ਅੱਛਾ, ਉਹ ਹੁੰਦੀ ਸੀ ਉਦੋਂ ਇੰਚਾਰਜ ਆਸ਼ਾ ਕੁਮਾਰੀ। ਆਸ਼ਾ ਕੁਮਾਰੀ ਕਹਿ ਬੈਠੀ ਇਹ ਮੀਟੂ ਵਾਲਾ ਮਸਲਾ ਨਹੀਂ, ਉਹ ਵੀ ਫਸ ਗਈ ਇਸ ਮਾਮਲੇ 'ਚ ਮੁੜ ਕੇ, ਉਹਦਾ ਵੀ ਬਹੁਤ ਵਿਰੋਧ ਹੋਇਆ।
ਜੀ
ਯਾਨੀ ਚੰਨੀ ਸਾਹਿਬ ਇਸ ਤਰ੍ਹਾਂ ਹੀ ਚੱਲਦੇ ਰਹੇ ਚੱਲਦੇ ਰਹੇ, ਉਹਦੇ ਚੋਂ ਮਸਾਂ ਨਿਕਲੇ। ਜੇ ਆਈਏਐਸ ਅਫਸਰ ਕੋਈ ਸ਼ਿਕਾਇਤ ਸ਼ਕੂਤ ਕਰ ਦਿੰਦੀ ਤੇ ਤੁਹਾਨੂੰ ਪਤਾ ਹੀ ਆ। ਤੇ ਉਦੋਂ ਮਹਿਲਾ ਕਮਿਸ਼ਨ ਦੀ ਫਿਰ ਚੇਅਰਪਰਸਨ ਲੱਗੀ ਬੀਬੀ ਗੁਲਾਟੀ, ਤੇ ਉਹਨੇ ਆਖਿਆ ਮੈਂ ਕਰਾਂਗੀ ਉਹ ਕਰਾਂਗੀ, ਪਰ ਉਦੋਂ ਟਾਈਮ ਲੰਘ ਗਿਆ ਚੰਨੀ ਸਾਹਿਬ ਦਾ।
ਜੀ।
ਹੁਣ ਸਰਕਾਰ ਬਦਲ ਗਈ, ਇਹ ਹਾਲੇ ਵੀ। ਅੱਛਾ, ਪੀ ਐਚ ਡੀ ਵਾਲਾ ਦੇ ਵਿੱਚ ਹੀ ਰਹਿ ਗਿਆ ਸੀ ਮਸਲਾ, ਪੀ ਐਚ ਡੀ ਕਰਨੀ ਸੀ, ਜਿੰਨੇ ਕੋ ਮੇਰੇ ਵਾਂਗੂ ਨੰਬਰ ਸੀ ਚੰਨੀ ਦੇ, ਉਹ ਦਾਖਲਾ ਨਹੀਂ ਸੀ ਹੁੰਦਾ। ਤੇ ਕਮਾਲ ਦੀ ਗੱਲ, ਨਿਯਮ ਬਦਲੇ ਗਏ ਕਿ ਅਨੁਸੂਚਿਤ ਜਾਤੀ ਵਾਲਿਆਂ ਵਾਸਤੇ ਉਹ ਜਿਹੜਾ ਕੈਪ ਸੀਗਾ ਕੋਈ, ਉਹ ਘਟਾਇਆ ਗਿਆ, ਇਹਨਾਂ ਨੂੰ ਪੀ ਐਚ ਡੀ ਚ ਦਾਖਲਾ ਮਿਲਿਆ, ਜਿਹੜੀ ਗਾਂਹ ਜਾ ਕੇ ਅੱਧੀ ਕੈਨੇਡਾ ਚ ਪੂਰੀ ਹੋਈ ਹੈ।
ਲੋਕ ਤਾਂ ਧੱਕੇ ਨਾਲ ਕਰ ਦਿੰਦੇ ਨਹੀਂ, ਐਂਟਰੀ ਧੱਕੇ ਨਾਲ ਕਰਾਈ ਗਈ
ਇਹਨਾਂ ਦੀ ਉਹ ਪੀ ਐਚ ਡੀ ਜਿਹੜੀ ਅੱਧੀ ਜਾ ਕੇ ਕੈਨੇਡਾ 'ਚ ਪੂਰੀ ਹੋਈ ਆ, ਥੀਸਸ ਵਗੈਰਾ।
ਜੀ।
ਤੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਦੇਖ ਲਓ, ਮੁੱਖ ਮੰਤਰੀ ਬਣ ਕੇ ਵੀ ਉਹਨਾਂ 'ਚ ਮਿਲ। ਅੱਛਾ, ਮੁੱਖ ਮੰਤਰੀ ਜਾਣ ਤੋਂ ਬਾਅਦ ਵੀ ਕਦੇ ਪਰੌਂਠਿਆਂ ਦਾ ਰੌਲਾ, ਕਦੇ ਲੱਸੀ ਦਾ ਰੌਲਾ, ਕਦੇ ਚਾਹ ਦਾ ਰੌਲਾ। ਆਂਦੇ ਜੀ ਮੁੰਡੇ ਦਾ ਵਿਆਹ ਹੀ ਇਹਨਾਂ ਨੇ ਤੇ ਕੋਈ ਜੁਗਾੜ ਕਰਕੇ ਕਰ ਲਿਆ, ਪਰਮਹੰਸ ਬੰਟੀ ਰਮਾਣਾ ਕੱਢੀ ਫਿਰਦਾ ਸੀ ਕਾਗਜ਼ਾਤ, ਮਤਲਬ ਕਿ ਸਾਬਕਾ ਹੋਏ। ਤਾਂ ਹੁਣ ਉਹ ਇੱਕ ਤਸਵੀਰ ਆ ਗਈ। ਮੈਂ ਉਦੋਂ ਹੀ ਤੁਹਾਨੂੰ ਕਿਹਾ ਸੀ ਕਿ ਇਸ ਤਸਵੀਰ ਦਾ ਯੱਬ ਇਹ ਆ ਕਿ ਇਹ ਖੰਡਨ ਵੀ ਨਹੀਂ ਕਰ ਪਾ ਰਹੇ, ਇਹਨਾਂ ਦੀ ਟੀਮ ਨੇ ਗੱਲ ਨਹੀਂ ਗੋਲੀ। ਅੱਛਾ, ਚੰਨੀ ਸਾਹਿਬ ਨੂੰ ਇਹ ਲੱਗਦਾ ਕਿ ਮੈਂ ਇਹ ਇਸ ਤਰ੍ਹਾਂ ਕਰਕੇ ਚਰਚਾ 'ਚ ਰਹਿਣਾ ਆ। ਹੁਣ ਉਹ ਅੱਛਾ bibi jagir kaur ਵੀ ਭਲਿਆ ਮਾਨਸਾ ਤੂੰ ਇਹ ਤੇ ਦੇਖ ਲਾ ਕਿ ਤੂੰ ਕਿਤੇ ਹੁਣ ਸੰਨ ਦੋ ਹਜ਼ਾਰ 'ਚ ਤੇ ਹੈ ਨਹੀਂਗਾ, ਇਹ ਸੰਨ ਵੀਹ ਸੌ ਚੌਵੀ ਆ। ਅੱਜ ਕੱਲ੍ਹ ਤੇ ਵੀ ਮਤਲਬ ਕਿ ਨਾਨਕੇ ਘਰੇ ਜਾ ਕੇ ਵੀ ਪੁੱਛਦਾ ਮਾਮੇ ਦੇ ਮੁੰਡੇ ਨੂੰ ਕਿ ਗੁੱਟ 'ਚ ਕਿਤੇ ਕੈਮਰਾ ਤੇ ਨਹੀਂ ਲਵਾਇਆ ਜੀ। ਆਹ ਤੇ ਹਾਲ ਬਣੇ ਪਏ।
ਇਹ ਤਾਂ ਫਿਰ ਵੀ ਤੂੰ ਹੱਥ ਲਾਈਏ ਨਾ, ਇਹ ਤਾਂ ਲੋਕਾਂ ਨੇ ਤਾਂ ਤੇਰੀ ਉਂਗਲ ਦੇਖ ਲਈ ਸੀਗੀ ਵੀ ਬਈ ਕੀ ਕਰੀਏ ਨਾ।
ਉਹ ਮੁੜ ਕੇ ਟੱਚ ਟੱਚ ਵੀ ਉਹ ਉਹ ਕੰਮ ਚੱਲ ਪਿਆ। ਉਹ ਜਦੋਂ ਉਹ ਕੀਤਾ, ਉਹ ਵੀਡੀਓ ਲੋਕਾਂ ਨੇ ਬਈ ਪਾਈ ਜਾ ਕੇ ਉੱਥੇ, ਕੀ ਉਹਨੂੰ ਬੋਲਦੇ ਟਿਕਟੌਕ ਕਿ ਕੀ ਹੁੰਦੀ ਉਹ, ਉਹ ਉਹਦੇ ਤੇ ਪੂਜਾ ਕਿਵੇਂ ਆ, ਕੀ ਕਰਦੀ ਸੀ ਉਹ ਉਹ ਬੀਬੀ ਜਗੀਰ ਕੌਰ ਉਦੋਂ ਵੀ ਪਈ ਹੱਥ ਜਾ ਚੱਕਿਆ ਨੇ ਵੀ ਮਰ ਜਾ ਪਰਾਂ।
ਓਹੋ
bibi jagir kaur ਇਸ ਤਰ੍ਹਾਂ ਹੀ ਬੋਲਦੀ ਹੁੰਦੀ ਆ, ਤੁਸੀਂ ਸ਼ਾਇਦ ਨੇੜੇ ਤੋਂ ਦੇਖਿਆ ਹੋਵੇਗਾ।
ਜੀ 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 ਜੀ।
ਉਹਨੇ ਹੱਥ ਜਿਹਾ ਵੀ ਚੱਕਿਆ, ਇਹ ਚੰਨੀ ਨੇ ਚੰਨੀ ਚੰਬ ਲਿਆ ਪਿਆ, ਪਤਾ ਨਹੀਂ ਕੀ ਇਹਨਾਂ ਨੂੰ ਉੱਥੇ ਜਲੰਧਰ ਦੇ ਵਿੱਚ ਕੀ ਦਿਖ ਰਿਹਾ ਬਈ। ਤਾਂ ਹੁਣ ਇਹ ਆ ਕਿ ਜਿਹੜੀ ਹੁਣ ਮਹਿਲਾ ਕਮਿਸ਼ਨ ਦੀ ਬੀਬੀ ਆ ਨਾ ਚੇਅਰਪਰਸਨ, ਇਹ ਬੀਬੀ ਠੀਕ ਆ ਆਮ ਆਦਮੀ ਪਾਰਟੀ ਨਾਲ, ਇਹ ਤਾਂ ਆਪਾਂ ਨੂੰ ਪਤਾ ਜਿਹੜੀਆਂ ਨਿਯੁਕਤੀਆਂ ਹੁੰਦੀਆਂ, ਪਰ ਇਹ ਪੂਰੀ ਤੇਜ਼ ਤਰਾਰ ਬੀਬੀ ਆ, ਪੜ੍ਹੀ ਲਿਖੀ ਹੈ, ਤੁਹਾਨੂੰ ਪਤਾ ਹੀ ਆ।
ਜੀ, ਜੀ ਜੀ।
ਅੱਛਾ, ਉਸ ਤੋਂ ਪਹਿਲਾਂ ਇਹਨਾਂ ਨੇ ਕੰਮ ਕੀ ਕੀਤਾ ਕਿ ਚੰਨੀ ਦੇ ਖਿਲਾਫ ਇੱਕ ਬਿਆਨ ਸੀ bibi jagir kaur ਦਾ ਪੁਰਾਣਾ, ਜਿਸ ਵੇਲੇ ਰੌਲਾ ਪਿਆ, ਕੋਈ ਪਤਾ ਨਹੀਂ ਉਹਨਾਂ ਰੌਲੇ 'ਚ ਹੁਣ ਚੰਨੀ ਦਾ ਰੌਲਾ ਕਿਹੜਾ ਇੱਕ ਆ, ਗਿਆਰਾਂ ਤੇ ਮੈਂ ਗਿਣਾ ਦਿੱਤੇ ਨੇ।
ਇਹ ਵੀ ਗੱਲ ਸਹੀ ਹੈ ਜੀ। ਜੀ ਜੀ
ਉਹ ਉਸ ਸੰਦਰਭ ਦੇ ਵਿੱਚ ਜਿਹੜੀ ਸਟੇਟਮੈਂਟ ਸੀ ਪਹਿਲਾਂ ਕੀਤੀ ਗਈ, ਉਹ ਵਾਇਰਲ ਵੀ ਚੰਨੀ ਇਹ ਮੰਤਰੀ ਜਿਹੜਾ ਦੂਜਿਆਂ ਦਾ ਵੀ ਸਿਰ ਨੀਵਾਂ ਕਰਵਾ ਰਿਹਾ ਵਗੈਰਾ ਵਗੈਰਾ। ਅੱਛਾ, ਉਹ ਪਹਿਲਾਂ ਚਲਾਈ ਗਈ, ਨਾਲ ਉਹ ਮਤਲਬ ਕਿ ਠੋਡੀ ਵਾਲਾ ਕੰਮ, ਤੇ ਉਹ ਤੋਂ ਬਾਅਦ ਫਿਰ ਉਹਨਾਂ ਨੇ ਕਹਿ ਲਓ ਕਿ ਸਵੈ ਨੋਟਸ ਲੈ ਕੇ, ਆਪਣੇ ਆਪ ਨੋਟਸ ਲੈ ਕੇ ਤੇ ਕੱਲ ਦੋ ਵਜੇ ਦਾ ਟਾਈਮ ਰੱਖ ਦਿੱਤਾ ਕਿ ਡੀਜੀਪੀ ਸਾਹਿਬ ਆਓ, ਸਟੇਟਸ ਰਿਪੋਰਟ ਦਾਖਲ ਕਰੋ। ਸਟੇਟਸ ਰਿਪੋਰਟ ਦਾਖਲ ਕਰਨਗੇ, ਹੋ ਸਕਦਾ ਉਹ ਸਮਨ ਕਰਕੇ ਤੇ ਸੱਦ ਲੈਣ। ਇੱਕ ਪਾਸੇ ਹੁਣ ਚੋਣ ਲੜੀ ਜਾ ਰਹੀ ਆ, ਦੂਸਰੇ ਪਾਸੇ ਉੱਥੇ ਟੇਬਲ ਤੇ ਬੈਠੇ ਜਾ ਕੇ ਸਫਾਈ ਦੇਣਗੇ। ਸਫਾਈ ਤੇ ਵੈਸੇ ਦਿੱਤੀ ਨੇ ਕਿ ਉਹ ਤੇ ਮੇਰੀ ਵੱਡੀ ਭੈਣ ਆ, ਮਾਵਾਂ ਸਮਾਨ ਆ, ਪਰ ਹੁਣ ਜੋ ਮਰਜ਼ੀ ਕਹੀ ਜਾਓ।
ਨਾ ਹੁਣ ਨਹੀਂ ਗੱਲ ਬਣਨੀ, ਮੈਨੂੰ ਲੱਗਦਾ ਔਖਾ ਹੀ ਗੱਲ।
ਇਹ ਇਹ ਨਾ ਕੁਝ ਬੰਦੇ ਪਤਾ ਨਹੀਂ ਕਿਉਂ ਇਹ ਇਹਨਾਂ ਦਾ ਹਾਲ ਨਹੀਂ, ਤੇ ਇਹ ਸਬਕ ਲੈਣ। ਹੁਣ ਤੁਸੀਂ ਦੇਖੋ, ਨੌ ਪੁੱਤਾਂ ਵਾਲੇ ਹੋ ਤੁਸੀਂ, ਕੱਲ੍ਹ ਨੂੰ ਗਾਂਹ ਚਲੋ ਬਾਬਾ ਸੁੱਖ ਰੱਖੇ ਬਈ, ਪਰਿਵਾਰ ਵਧਣੇ ਆ, ਤੁਸੀਂ ਦਾਦਾ ਬਣ ਜਾਣਾ ਹੋਰ ਮੈਨੂੰ ਲੱਗਦਾ ਥੋੜ੍ਹੇ ਜਿਹੇ ਸਮੇਂ ਤੱਕ। ਆਹ ਹਰਕਤਾਂ ਬੰਦ ਕਰੋ। ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਜੇ ਤੁਸੀਂ ਕਿਸੇ ਨੂੰ? ਪਹਿਲੀ ਗੱਲ, ਜੋ ਇਸ ਤਰ੍ਹਾਂ ਦੀ ਹਸਤੀ ਹੁੰਦੀ ਹੈ ਯਾਰ, ਚਲੋ ਕੁਝ ਵੀ ਹੈ, ਕੋਈ ਡੇਰੇ ਨਾਲ ਜੁੜਿਆ, ਕਿਸੇ ਪੰਥ ਨਾਲ ਜੁੜਿਆ, ਕਿਸੇ ਧਰਮ ਦਾ ਆਗੂ, ਚਾਹੇ ਜਿੱਦਾਂ ਮਰਜ਼ੀ ਹੈ ਕੋਈ ਯਾਰ, ਉਹਨੂੰ ਹੱਥ ਜੋੜ ਕੇ ਫਤਿਹ ਬੁਲਾਓ। ਬਾਹਲੀ ਗੱਲ, ਆਪਾਂ ਸਤਿਕਾਰ ਦਿੰਨੇ, ਕੋਈ ਆਪਾਂ ਗੋਡੀਆਂ ਹੱਥ ਲਾ ਦਿੰਨੇ ਵੱਡਿਆਂ ਤੇ, ਕੋਈ ਫਰਕ ਨਹੀਂ ਪੈਂਦਾ। ਪਰ ਆਹ ਜਿਹੜੀਆਂ ਹਰਕਤਾਂ, ਇਹ ਤੇ ਸੋਲਾਂ ਸਾਲ ਦਾ ਮੁਸ਼ਟੰਡਾ ਵੀ ਨਹੀਂ ਸ਼ਰੇਆਮ ਕਰਦਾ ਕਿ ਮੇਰੇ ਬਾਪੂ ਨੇ ਵੇਖ ਲਿਆ ਤੇ ਛਿਤਰੌਲ ਹੋ ਜਾਣਾ ਮੈਨੂੰ। ਇਹ ਤੇ ਉਹ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਬਈ ਮਤਲਬ ਕਿ ਬਈ ਥੋੜ੍ਹਾ ਜਿਹਾ ਸੰਭਲ ਕੇ ਚੱਲਣ ਦੀ ਲੋੜ ਆ।
ਪਰ ਇੱਧਰਲੇ ਪਾਸਿਓਂ ਕਈ ਬੰਦਿਆਂ ਨੇ ਕਮੈਂਟ ਆਏ ਮਿੰਟੂ ਜੀ ਆਪਣੀ ਆਡੀਅੰਸ 'ਚੋਂ, ਕਹਿੰਦੇ ਕਿ bibi jagir kaur ਦਾ ਇਸ ਮਤਲਬ ਕੋਈ ਬਿਆਨ ਨਹੀਂ ਆਇਆ ਗਿਆ।
ਜੀ।
ਹੋ ਸਕਦਾ ਉਹ ਵੇਟ ਐਂਡ ਵਾਚ ਤੇ ਹੋਣ ਕਿ ਬਾਈ ਇੱਕ ਵਾਰੀ ਦੇਖੋ।
ਨਹੀਂ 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 ਸਰ, ਇਹਦੇ 'ਚ ਹਾਂਜੀ bibi jagir kaur ਤਾਂ ਚਲੋ ਕੀ ਕਹੇਗੀ bibi jagir kaur, ਉਹਨੂੰ ਪਤਾ ਕਿ ਬਈ ਲਾਈਟ ਮੋਡ ਦੇ ਵਿੱਚ ਇਹ ਸਭ ਕੁਝ ਹੋਇਆ, ਕੋਈ ਕੋਈ ਇਸ ਤਰ੍ਹਾਂ ਦੀ ਲੱਗਦਾ ਵੀ ਨਹੀਂ ਹੈ।
ਹਾਂਜੀ
ਪਰ ਕਿਉਂਕਿ ਮਹਿਲਾ ਕਮਿਸ਼ਨ ਦੇ ਕੋਲ ਇਸ ਤਰ੍ਹਾਂ ਦੇ ਅਧਿਕਾਰ ਹੁੰਦੇ ਆ, ਕੋਈ ਨਹੀਂ ਵੀ ਸ਼ਿਕਾਇਤ ਦਿੰਦਾ ਤਾਂ ਉਹਦੇ ਨਾਲ ਕੀ ਹੁੰਦਾ ਕਿ ਉਹ ਉਹਨਾਂ ਕੋਲ ਜਿਹੜਾ ਹੈ ਮਤਲਬ ਕਿ ਸੰਵਿਧਾਨਕ ਤੌਰ ਤੇ ਜੋ ਤਾਕਤਾਂ ਦਾ ਕਹਿ ਲਓ ਕਿ ਘੇਰਾ ਹੈ, ਉਹਦੇ 'ਚ ਇਹ ਚੀਜ਼ਾਂ ਹੈਗੀਆਂ ਕਿ ਔਰਤ ਸਮਾਜ ਪ੍ਰਤੀ ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ।
ਜੀ, ਕਿਉਂਕਿ ਚੰਨੀ ਸਾਹਿਬ ਦੇ ਉੱਤੇ ਤਾਂ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਉਂਗਲਾਂ ਉੱਠ ਨੇ
ਹਾਂਜੀ ਹਾਂਜੀ, ਤੇ ਨਾਲੇ ਫਿਰ ਉਹ ਹੋ ਗਿਆ ਨਾ ਗਾਣੇ ਗੂਣੇ ਲਾ ਕੇ ਲੋਕਾਂ ਨੇ ਉਹ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ। ਤਾਂ ਮਤਲਬ ਕਿ ਇਸ ਤਰ੍ਹਾਂ ਇਹਨਾਂ ਦੇ ਕੋਲ ਇੱਕ ਆਪਣੀ ਪਾਵਰ ਹੈ, ਤਾਕਤ ਆ ਕਿ ਜੇਕਰ bibi jagir kaur ਨਹੀਂ ਵੀ ਨਹੀਂ ਵੀ ਮਤਲਬ ਕਿ ਉਹ ਦਿੰਦੇ ਸ਼ਿਕਾਇਤ, ਤਾਂ ਆਪਣੇ ਪੱਧਰ ਤੇ ਸਵੈ ਨੋਟਸ ਆਪਾਂ ਤਾਂ ਹੀ ਕਹਿੰਦੇ ਨੇ ਸੋ ਮੋਟੋ ਆਪਣੇ ਆਪ ਵੀ ਲਿਆ ਜਾ ਸਕਦਾ।
ਜੀ। ਜੀ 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 ਬਾਕੀ ਗੱਲ ਇਹ ਹੈ ਕਿ ਚੰਨੀ ਸਾਹਿਬ ਦੇ ਉੱਤੇ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਨੇ। ਹੁਣ ਐਕਚੁਅਲ ਵੀਡੀਓ ਦੇ ਵਿੱਚ ਹੋਇਆ ਕੀ ਆਪਾਂ ਨੂੰ ਨਹੀਂ ਪਤਾ ਕਿ ਇੱਕ ਵੀਰ ਦਾ ਉੱਪਰ ਕਮੈਂਟ ਸੀ, ਪਿੱਛੇ ਰਾਣਾ ਜੀ ਵੀ ਖੜੇ ਸੀ, ਕਹਿੰਦੇ ਉਹ ਵੀ ਹੱਸਦੇ ਪਏ ਸੀਗੇ ਜੀ। ਉੱਥੇ ਮੇਰਾ ਕੋਈ ਸ਼ਾਇਦ ਹੀ ਹੋਊ ਜਿਹੜਾ ਨਾ ਹੱਸੇ ਠੱਠੇ, ਉਹ ਆਪਾਂ ਨੂੰ ਪਤਾ ਨਹੀਂ ਐਕਚੁਅਲ 'ਚ ਗੱਲ ਕੀ ਹੋਈ ਹੈ ਪੂਰੀ।
ਚਲੋ ਹਾਸਾ ਠੱਠਾ ਆਪਣੀ ਜਗ੍ਹਾ ਤੇ ਹੈ, ਪਰ ਚੰਨੀ ਸਾਹਿਬ ਨੂੰ ਮਤਲਬ ਕਿ ਤੁਹਾਡੀ ਉਂਗਲ ਵਾਲੀ ਉਹ ਫੋਟੋ ਕਿੰਨਾ ਤੁਹਾਨੂੰ ਫਸਾ ਰਹੀ ਹੈ, ਤੁਸੀਂ ਫੇਰ ਗਲਤੀ ਦੁਹਰਾ ਰਹੇ ਹੋ ਚੱਲਦੀ ਚੋਣ ਦੇ ਵਿੱਚ।
ਹਾਂ ਜੀ
ਚੱਲਦੀ ਚੋਣ ਦੇ ਵਿੱਚ ਨਾ ਇਦਾਂ ਦੀਆਂ ਤੁਸੀਂ ਨਾ ਸਿੱਖਣਾ ਚਾਹੀਦਾ। ਤੁਸੀਂ ਦੇਖੋ ਰਾਜਾ ਵੜਿੰਗ ਅੱਗੇ ਕਿੰਨਾ ਕਮਲ ਘੋਟਦਾ ਹੁੰਦਾ ਸੀਗਾ ਚੱਲਦੀ ਚੋਣ 'ਚ। ਰਾਜਾ ਵੜਿੰਗ ਜਦੋਂ ਦਾ ਬਠਿੰਡੇ ਤੋਂ ਹਾਰਿਆ, ਤੁਸੀਂ ਦੇਖੋ ਉਹਦਾ ਸਟਾਈਲ ਨੋਟ ਕੀਤਾ ਗਿੱਦੜਬਾਹਾ 'ਚ ਵੀ ਜਦੋਂ ਇਲੈਕਸ਼ਨ ਲੜ ਰਿਹਾ ਸੀ ਤਾਂ ਸਿਰਫ ਇਲੈਕਸ਼ਨ ਹੀ ਲੜ ਰਿਹਾ ਸੀਗਾ।
ਜੀ
ਡਿੰਪੀ ਢਿੱਲੋਂ ਹੋਰਾਂ ਪ੍ਰਤੀ ਵੀ ਉਹਦੇ ਸੁਰ ਬਹੁਤ ਨਰਮ ਹੋ ਗਏ ਸਨ, ਪਤਾ ਲੱਗਿਆ ਸੀ।
ਜੀ, ਪਰਸਨਲਾਈਜ਼ ਥੋੜਾ ਘੱਟ ਹੋ ਗਿਆ।
ਹਾਂ ਜੀ ਹਾਂ ਜੀ, ਉਸੇ ਤਰ੍ਹਾਂ ਜੇ ਹੁਣ ਤੁਸੀਂ ਦੇਖੋਗੇ ਤਾਂ ਉਹਦਾ ਧਿਆਨ ਬਿਲਕੁਲ, ਜਿੱਦਾਂ ਮੈਂ ਹਮੇਸ਼ਾ ਨੋਟ ਕਰਦਾ ਹੁੰਦਾ ਇਹ ਗੱਲ ਕਿ ਰਾਜਾ ਵੜਿੰਗ ਸਭ ਤੋਂ ਜ਼ਿਆਦਾ ਕਮਲ ਘੋਟਦਾ ਸੀਗਾ, ਕਦੀ ਉੱਥੇ ਆ ਕਹਿਤਾ, ਕਦੀ ਉੱਥੇ ਆ ਕਹਿ ਦਿੱਤਾ। ਹੁਣ ਹੁਣ ਉਹ ਬਸ ਵੱਧ ਤੋਂ ਵੱਧ ਉਹਨਾਂ ਦਾ ਆਪਸ ਦੇ ਵਿੱਚ ਟਸਲ ਵਾਲਾ ਕੰਮ ਚੱਲੀ ਜਾਂਦਾ, ਬਿੱਟੂ ਦਾ ਤੇ ਉਹਦਾ।
ਜੀ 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 ਜੀ।